ਢੋਲ ਵੱਜਦੇ ਪਤਲੀਏ ਨਾਰੇ, ਢੋਲ ਵੱਜ ਕੇ ਪਤਲੀਏ ਨਾਰੇ, ਢੋਲ ਵੱਜ ਕੇ ਪਤਲੀਏ ਨਾਰੇ, ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਢੋਲ ਵੱਜਦੇ ਪਤਲੀਏ ਨਾਰੇ। ਸਿਰ ਉੱਤੇ ਲੈ ਲੈ ਫੁਲਕਾਰੀ ਲਾਲ ਰੰਗ ਦੀ, ਗੁੱਤ ਦੀ ਪਰਾਂਦੀ ਤੇਰੀ ਮਿੱਤਰਾਂ ਨੂੰ ਡੰਗਦੀ। ਸਿਰ ਉੱਤੇ ਲੈ ਲੈ ਫੁਲਕਾਰੀ ਲਾਲ ਰੰਗ ਦੀ, ਗੁੱਤ ਦੀ ਪਰਾਂਦੀ ਤੇਰੀ ਮਿੱਤਰਾਂ ਨੂੰ ਡੰਗਦੀ। ਲੌਂਗ ਨੱਕ ਵਾਲਾ, ਲੌਂਗ ਨੱਕ ਵਾਲਾ, ਲੌਂਗ ਨੱਕ ਵਾਲਾ ਮਾਰੇ ਮਿਸ਼ਕਾਰੇ, ਹੋਏ ਗੱਭਰੂ ਪਿੰਡਾਂ ਦੇ ਪਿੰਡ ਸਾਰੇ। ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਢੋਲ ਵੱਜਦੇ ਪਤਲੀਏ ਨਾਰੇ।
ਤੇ ਮੈਂ ਸਭ ਤੋਂ ਪਹਿਲੇ ਪੁੱਛਣਾ ਚਾਹੂੰਗਾ ਸਚਿਨ ਜੀ ਕੋਲੋਂ ਕਿ ਤੁਹਾਨੂੰ ਇਸ ਐਪੀਸੋਡ ਦੀ ਪਹਿਲੀ ਪਰਫਾਰਮੈਂਸ ਕਿਵੇਂ ਦੀ ਲੱਗੀ?
Deep Kamal ਉਰਫ ਦੀਪੂ, ਇਹਦਾ ਨਾਮਕਰਨ ਸੀਜ਼ਨ 13 ਚ ਮੈਂ ਕੀਤਾ ਸੀ, ਇਹਦਾ ਨਾਮ deep kamal ਮੈਂ ਰੱਖਿਆ ਸੀ।
It is so beautiful, so beautiful.
ਜੀ, ਤੇ ਹੁਣ ਤਾਂ ਸਾਕਸ਼ਾਤ kamal ਜੀ ਸਾਹਮਣੇ ਬੈਠੇ ਹੋਏ ਆ। ਤੇ deep kamal ਸਾਹਿਬ, ਵੈਸੇ ਤਾਂ ਤੁਸੀਂ ਸੁਰ ਚ ਗਾਉਂਦੇ ਹੋ, ਵਧੀਆ ਗਾਉਂਦੇ ਹੋ, ਲੇਕਿਨ ਅੱਜ ਥੋੜਾ ਸੁਰ ਨਾਲ ਤੁਹਾਡਾ ਕਲੇਸ਼ ਹੋ ਗਿਆ ਸੀ ਮੈਨੂੰ ਲੱਗਦਾ, ਥੋੜਾ ਗੜਬੜ ਕਰਤਾ ਯਾਰ ਅੱਜ। ਹੋਇਆ ਕਿ ਨਹੀਂ?
ਜੀ ਜੀ, ਹੋਇਆ ਜੀ।
ਹੋਇਆ? ਕਿੱਥੇ ਕਿੱਥੇ ਹੋਇਆ ਦੱਸੋ?
ਅੰਤਰੇ 'ਚ ਵੀ ਹੋਇਆ ਜੀ।
ਤੁਹਾਨੂੰ ਪਤਾ ਹੈ ਇਹ ਅੱਛੀ ਗੱਲ ਹੈ, ਅੱਗੇ ਤੋਂ ਨਹੀਂ ਹੋਣਾ ਚਾਹੀਦਾ ਬਸ।
ਠੀਕ ਹੈ ਸਰ।
ਸੁਰੀਲੇ ਹੋ, ਅੱਛੇ ਆਰਟਿਸਟ ਹੋ, ਖਿਆਲ ਰੱਖਿਆ ਕਰੋ।
Thank you sir.
God bless.
Kamal sir.
ਅੱਜ ਦੀਪ ਸਾਨੂੰ ਨਜ਼ਰ ਨਹੀਂ ਆਇਆ ਯਾਰ, ਕਿੱਥੇ ਸੀ?
ਸਰ ਥੋੜੀ ਗੜਬੜ ਹੋ ਗਈ।
ਤੇ ਤੁਸੀਂ ਇਹ ਸਟੇਜਾਂ ਤੇ ਆ ਕੇ ਵੀ ਇਸ ਸਟੇਜ ਦੀ ਕਦਰ ਨਹੀਂ ਕੀਤੀ, ਆਪਣੀ ਕਲਾ ਦੀ ਕਦਰ ਨਹੀਂ ਕੀਤੀ, ਤਾਂ ਕੋਈ ਵੀ ਕੁਝ ਨਹੀਂ ਕਰ ਸਕਦਾ। ਬਹੁਤ ਜਗ੍ਹਾ ਸੁਰ ਗਿਆ, ਇੱਕ ਜਗ੍ਹਾ ਨਹੀਂ। ਠੀਕ ਹੈ, ਚਲੋ ਮਿਹਨਤ ਕਰੋ ਹੋਰ ਮੇਰਾ ਭਰਾ, ਗੁੱਡ ਲੱਕ।
ਸਾਰਾ ਤੁਹਾਨੂੰ ਪਤਾ ਲੱਗਿਆ ਕਿ ਤੁਸੀਂ ਸਥਾਈ ਦੇ ਵਿੱਚ ਕਿੱਥੇ ਜੇ ਗੜਬੜ ਕੀਤੀ, ਕਿੱਥੇ ਤੁਸੀਂ ਫਲੈਟ ਹੋ ਗਏ ਹੋ, ਬਟ ਇਹ ਲਾਪਰਵਾਹੀ ਤੁਹਾਨੂੰ ਇੱਥੋਂ ਫਿਰ ਦੁਬਾਰਾ ਕੱਢ ਸਕਦੀ ਹੈ। ਸੋ ਮੈਂ ਇਹੀ ਕਹੂੰਗੀ ਮੇਰੇ ਵੀਰ, ਐਟਲੀਸਟ ਤੁਹਾਨੂੰ ਇਹ ਹੋਣਾ ਚਾਹੀਦਾ ਕਿ ਇਸ ਵਾਰ ਮੈਂ ਫਾਈਨਲ ਦੇ ਵਿੱਚ ਪਰਫਾਰਮ ਕਰਨਾ ਹੈ। ਕੋਈ ਨਹੀਂ, ਅੱਗੇ ਦੇ ਲਈ ਗੁੱਡ ਲੱਕ, ਹੋਰ ਮਿਹਨਤ ਕਰੋ।
Thank you ma'am, thank you.
Switaj ma'am.
ਤੁਸੀਂ ਪਹਿਲਾਂ ਤਾਂ ਚੀਅਰ ਅਪ ਹੋਵੋ ਔਰ ਇਹ ਸੋਚੋ ਕਿ ਇੰਨੇ ਜਾਣਿਆਂ ਨੇ ਆਡੀਸ਼ਨ ਦਿੱਤਾ ਹੋਊਗਾ, ਕੋਈ ਤਾਂ ਗੱਲ ਹੋਊਗੀ ਨਾ ਤੁਸੀਂ ਅੱਜ ਇੱਥੇ ਖੜ੍ਹੇ ਹੋ, ਉਹ ਵੀ ਸੈਕਿੰਡ ਟਾਈਮ। ਇਹਨਾਂ ਦਾ ਕੰਮ ਆ ਤੁਹਾਨੂੰ ਇਨਕਰੇਜ ਕਰਨਾ, ਇਹ ਤਾਂ ਹੀ ਤੁਹਾਡੇ ਅੱਗੇ ਬੈਠੇ ਨੇ, ਉਹ ਵੀ ਤੁਹਾਡੇ ਫਾਇਦੇ ਲਈ। ਸੋ ਇਹ ਫੀਡਬੈਕ ਨੂੰ ਐਜ਼ ਚੈਲੰਜ ਲਓ, ਪੋਜ਼ਿਟਿਵਲੀ ਲਓ, ਉਦਾਸ ਨਹੀਂ ਹੋਣਾ। ਅੱਛਾ ਸੀ, ਮੈਨੂੰ ਤਾਂ ਇਹ ਲੱਗ ਰਿਹਾ ਮੇਰੇ 'ਤੇ ਕੋਈ ਪ੍ਰੈਸ਼ਰ ਨਹੀਂ ਆ, ਮੈਂ ਤਾਂ ਅੱਜ ਇੰਜੋਏ ਕਰਨ ਆਈ ਹਾਂ, ਸੋ ਮੈਂ ਇੰਜੋਏ ਕੀਤਾ, ਵਧੀਆ ਸੀ, good try.
Thank you ma'am, thank
Svitaj ਨੇ ਕਿਹਾ ਉਦਾਸ ਨਹੀਂ ਹੋਣਾ, ਇਸ ਗੱਲ ਨੂੰ ਸੁਣ ਕੇ ਉਦਾਸ ਨਹੀਂ, ਇਹ ਉਦਾਸ ਹੀ ਬਾਈ ਡਿਫਾਲਟ ਹੀ ਉਦਾਸ ਹੈ।
ਮੈਂ ਉਹੀ ਕਹਿਣ ਲੱਗਿਆ ਸੀ ਕਿ ਜਿਹਨੂੰ ਫੋਲੋ ਕਰਦਾ ਉਹ ਤਾਂ ਆਪ ਨਹੀਂ ਰਹਿੰਦਾ 9-10। ਹੱਸਿਆ ਕਰ ਯਾਰ ਦੀਪ, ਹੱਸਣਾ ਵੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ।
ਕਿੰਨੀ ਪਿਆਰੀ ਸਮਾਈਲ ਹੈ ਤੁਹਾਡੀ, ਹੱਸਦੇ ਰਹੋ, ਖੁਸ਼ ਰਹੋ।
ਕਿੰਨਾ ਸੋਹਣਾ ਹੱਸਦਾ ਤੂੰ, ਬਹੁਤ ਸੋਹਣੇ ਤੇਰੇ ਦੰਦ ਲੱਗਦੇ ਨੇ ਹੱਸਦੇ ਦੇ, ਚੰਦਰਿਆ ਜਿਹਾ, ਮੁੱਕੀਆਂ ਮਾਰੂੰ ਤੇਰੇ ਮੈਂ।
Thank you so much ਜੱਜਸ, thank you so much Deep.
thank you sir.